ਪਿਆਰੇ ਦਰਸ਼ਕੋ, ਪੰਜਾਬੀ ਸਾਹਿਤ ਦੇ ਵਿੱਚ, ਕਵਿਤਾ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਹੈ ਭਗਵਾਨ ਢਿੱਲੋਂ, ਸ਼ਾਇਰ ਭਗਵਾਨ ਢਿੱਲੋਂ, ਪਿੰਡ ਹਲਵਾਰਾ। ਉਹ ਹਲਵਾਰਾ ਜੋ 1947 ਦੀਆਂ ਯਾਦਾਂ ਸਾਂਭੀ ਬੈਠਾ ਆਪਣੇ ਦਿਲ ਵਿੱਚ। ਉਹ ਹਲਵਾਰਾ ਜਿੱਥੋਂ ਦੇ ਸ਼ਾਇਰ, ਲੇਖਕ, ਵੱਡੇ ਬੰਦੇ ਹਰਭਜਨ ਹਲਵਾਰ ਵੀ ਹੋਏ ਨੇ। ਉੱਥੋਂ ਦੇ ਸਾਡੇ ਸ਼ਾਇਰ ਭਗਵਾਨ ਢਿੱਲੋਂ ਜੀ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਕਵਿਤਾ ਦੇ ਵਿੱਚ ਇੱਕ ਵੱਡਾ ਨਾਂ ਹੈ। ਕਹਾਣੀ ਵੀ ਬੜੀ ਕਮਾਲ ਦੀ ਲਿਖਦੇ ਆ। ਉਹਨਾਂ ਦੀਆਂ ਕਹਾਣੀਆਂ ਉੱਤੇ ਨਾਟਕ ਵੀ ਸਿਰਜੇ ਗਏ ਨੇ, ਉਹਨਾਂ ਦੀਆਂ ਕਹਾਣੀਆਂ ਦੇ ਉੱਤੇ ਨਾਟਕ ਲਿਖੇ ਗਏ ਨੇ, ਉਹਨਾਂ ਦੀਆਂ ਕਵਿਤਾਵਾਂ ਉੱਤੇ ਨਾਟਕ ਲਿਖੇ ਗਏ ਨੇ ਤੇ ਰੋਮ ਜਲਦਾ ਰਿਹਾ ਵਰਗੇ ਮਾਰਮਿਕ ਨਾਟਕ। ਸੋ ਅੱਜ ਗੱਲ ਕਰਨੀ ਆ ਸ਼ਾਇਰ ਭਗਵਾਨ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ। ਅਸੀਂ ਆਪਣੇ ਦਰਸ਼ਕਾਂ ਨਾਲ ਅੱਜ ਤੁਹਾਡੀ ਸ਼ਾਇਰੀ ਬਾਰੇ, ਤੁਹਾਡੀ ਕਹਾਣੀ ਬਾਰੇ, ਤੁਹਾਡੇ ਪਿਛੋਕੜ ਬਾਰੇ, ਤੁਹਾਡੇ ਪਰਿਵਾਰਕ ਜੀਵਨ ਬਾਰੇ ਗੱਲਬਾਤ ਕਰਨ ਲਈ ਇਕੱਠੇ ਹੋਏ ਹਾਂ। ਥੋੜ੍ਹਾ ਜਿਹਾ ਆਪਣੇ ਜੀਵਨ ਬਾਰੇ।
ਮੇਰਾ ਜਨਮ 30 ਜਨਵਰੀ 1948 ਨੂੰ ਪਿੰਡ ਹਲਵਾਰਾ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਮੈਂ ਪ੍ਰਾਇਮਰੀ ਸਕੂਲ ਪਿੰਡ ਵਿੱਚੋਂ ਹੀ ਕੀਤੀ ਅਤੇ ਹਾਈ ਸਕੂਲ ਪਿੰਡ ਗੁਰੂ ਗੌਰਮੈਂਟ ਹਾਈ ਸਕੂਲ ਹਲਵਾਰਾ ਤੋਂ ਕੀਤੀ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਗੁਰੂਸਰ ਸੁਧਾਰ ਕਾਲਜ ਦੇ ਤੋਂ ਕੀਤੀ। ਜਿਹੜਾ ਲੇਖਣੀ ਦਾ ਕੰਮ ਆ, ਇਹ ਮੈਂ ਬਚਪਨ ਤੋਂ ਹੀ ਮੇਰੇ ਬੀਜ ਰੂਪ ਵਿੱਚ ਹੀ ਮਨ 'ਚ ਪਿਆ ਸੀ। ਸ਼ੁਰੂ ਸ਼ੁਰੂ 'ਚ ਮੇਰੇ ਨਾ ਜਨਮ ਬਚਪਨ 'ਚ ਹੀ ਸੀ, ਇਤਫਾਕਨ ਮੇਰੀ ਆਵਾਜ਼ ਗਾਉਣ ਵਾਲੀ ਸੀ, ਬਹੁਤ ਵਧੀਆ ਮੈਂ ਗਾ ਲੈਂਦਾ ਸੀ। ਉਹਨਾਂ ਜ਼ਮਾਨਿਆਂ 'ਚ ਤੇ ਬਜ਼ੁਰਗ ਨਾ ਮੇਰੇ ਤੋਂ ਕਿੱਸੇ ਸੁਣਦੇ ਹੁੰਦੇ ਸੀਗੇ, ਦਹੂਦ ਬਾਦਸ਼ਾਹ, ਪੂਰਨ ਭਗਤ ਜਾਂ ਜਿੰਨੇ ਵੀ ਹੋਏ ਨੇ, ਉਹ ਕਿੱਸੇ ਸੁਣਦੇ ਰਹਿੰਦੇ ਹੁੰਦੇ ਸੀ ਅਤੇ ਅੱਧੀ ਰਾਤ ਸੁਣ ਜਾਣੀ। ਉਹ ਕਿੱਸੇ ਸੁਣ ਸੁਣ ਕੇ ਮੇਰੇ ਦਿਮਾਗ ਨੂੰ ਨਾ ਇਤਿਹਾਸ ਮਿਥਿਹਾਸ ਉਹ ਮੇਰੇ ਦਿਮਾਗ 'ਚ ਬੈਠ ਗਿਆ। ਉਹ ਇਤਿਹਾਸ ਮਾਸ ਨੂੰ ਉਹ ਰਿੜਕ ਕੇ, ਉਹਦਾ ਮੰਥਨ ਕਰਕੇ ਜੋ ਪੋਇਟਰੀ ਮੇਰੇ ਦਿਮਾਗ 'ਚ ਆਉਂਦੀ ਆ ਅਤੇ ਉਸ ਨੂੰ ਮੈਂ ਸਮਕਾਲ ਵਿੱਚ ਢਾਲਦਾ ਅਤੇ ਉਹ ਬੇਸਿਕ ਤੌਰ 'ਤੇ ਮੇਰੀਆਂ ਕਵਿਤਾਵਾਂ ਵਿੱਚ ਲਗਭਗ ਉਹ ਨਜ਼ਰ ਆਉਂਦਾ। ਅਤੇ ਜਦ ਕਵਿਤਾ ਬਾਰੇ ਲਿਖਣ ਵੇਲੇ ਬਚਪਨ ਤੋਂ ਹੀ ਸੀ ਮੈਂ ਸ਼ੁਰੂ ਸ਼ੁਰੂ ਵਿੱਚ ਜਦੋਂ ਮੈਂ ਸਕੂਲ ਪੜ੍ਹਦਾ ਸੀ, ਪੁਰਾਣੀ ਗੱਲ ਆ ਇਹ, ਸੰਨ 1964-65 ਦੀ ਗੱਲ ਆ, ਉਸੇ ਸਕੂਲ ਵਿੱਚ ਹਰਭਜਨ ਹਲਵਾਰ ਵੀ ਪੜ੍ਹਦੇ ਹੁੰਦੇ ਸੀ। ਉਹਨਾਂ ਜ਼ਮਾਨਿਆਂ ਵਿੱਚ ਨਾ ਇੱਕ ਬੱਚਿਆਂ ਦਾ ਪ੍ਰੋਗਰਾਮ ਹੁੰਦਾ ਸੀ, ਉਹਦੇ ਨਾਂ ਸੀ ਸਕੂਲ ਬਰਾਡਕਾਸਟ। ਉਹ ਹਰ ਰੋਜ਼ ਇੱਕ ਪੀਰੀਅਡ ਲੱਗਦਾ ਹੁੰਦਾ ਸੀ, ਜਲੰਧਰੋਂ ਬਰਾਡਕਾਸਟ ਕੀਤਾ ਜਾਂਦਾ ਸੀ। ਉਹ ਸਕੂਲ ਬਾਹਰ ਵੱਡਾ ਸਾਰਾ ਰੇਡੀਓ ਰੱਖਿਆ ਜਾਂਦਾ ਸੀ, ਸਾਰਾ ਸਕੂਲ ਇੱਕ ਪੀਰੀਅਡ ਉੱਥੇ ਸੁਣਦਾ ਹੁੰਦਾ ਸੀ। ਉਹ ਬੱਚਿਆਂ ਦੀ ਖਾਤਰ ਹੀ ਹੁੰਦਾ ਸੀ। ਉਹਨਾਂ ਜ਼ਮਾਨਿਆਂ 'ਚ ਹਰਭਜਨ ਹਲਵਾਰ ਵੀ ਉਹ ਉਸ ਮਤਲਬ ਆਕਾਸ਼ਬਾਣੀ ਜਲੰਧਰ 'ਤੇ ਜਾਂਦੇ ਹੁੰਦੇ ਸੀ ਅਤੇ ਮੈਂ ਸੋਚਿਆ ਕਿ ਮੈਂ ਵੀ ਕਿਉਂ ਨਹੀਂ ਜਾ ਸਕਦਾ ਇੱਥੇ। ਅਤੇ ਸਾਡੇ ਸਕੂਲ ਦੇ ਹੈਡਮਾਸਟਰ ਹੁੰਦੇ ਸੀ ਸਰਦਾਰ ਕੁਲਦੀਪ ਸਿੰਘ ਜੀ, ਪਿੰਡ ਕਮਾਲਪੁਰਾ ਤੋਂ। ਉਹਨਾਂ ਨੂੰ ਮੇਰੀ ਪ੍ਰਤਿਭਾ ਦਾ ਮਾੜਾ ਮੋਟਾ ਗਿਆਨ ਸੀ ਕਿ ਬੀਜ ਰੂਪ ਵਿੱਚ ਇਹ ਮੁੰਡਾ ਕੁਛ ਕਰ ਸਕਦਾ। ਅਤੇ ਉਸ ਵੇਲੇ ਮੈਂ ਵੀ ਉੱਥੇ ਨਜ਼ਮਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਆਕਾਸ਼ਬਾਣੀ ਜਲੰਧਰ ਵਿੱਚ। ਅਤੇ ਮੈਂ ਹਰੇਕ 15 ਦਿਨਾਂ ਬਾਅਦ ਇੱਕ ਉੱਥੇ ਨਾ ਕਵੀ ਦਰਬਾਰ ਹੁੰਦਾ ਸੀ। ਉਹਨਾਂ ਜ਼ਮਾਨਿਆਂ 'ਚ ਰਿਕਾਰਡਿੰਗ ਨਹੀਂ ਸੀ ਕਰਦੇ, ਲਾਈਵ ਹੁੰਦਾ ਸੀ। ਅਤੇ ਉਦੋਂ ਨਜ਼ਮ ਬੋਲਣੀ ਅਤੇ ਫਿਰ 15 ਦਿਨਾਂ ਬਾਅਦ ਇੱਕ ਉਸੇ ਦੀ ਰਚਨਾ ਨੂੰ ਉਸੇ ਜਿਹੜੇ ਕਲਾਕਾਰ ਹੁੰਦੇ ਸੀ ਉਹ ਕਰਦੇ ਸੀ। ਅਤੇ ਇਸ ਤਰ੍ਹਾਂ ਸ਼ੁਰੂ ਸ਼ੁਰੂ ਤੋਂ ਹੀ ਮੇਰਾ ਮਤਲਬ ਬੀਜ ਰੂਪ 'ਚ ਹੀ ਮੇਰੀ ਕਵਿਤਾ ਨਾਲ ਤਾਂ ਵਾਹ ਪਿਆ ਰਿਹਾ। ਅਤੇ ਉਸ ਤੋਂ ਬਾਅਦ ਫਿਰ ਮੈਂ ਕਾਲਜ ਚਲੇ ਗਿਆ। ਉਦੋਂ ਜਿਹੜੇ ਇੰਟਰ ਕਾਲਜ ਸਿੰਪੋਜ਼ੀਅਮ ਹੁੰਦੇ ਸੀ, ਉੱਥੇ ਜਾਣਾ, ਉੱਥੇ ਅਤੇ ਉਦੋਂ ਆਹ ਜਿਹੜੀ ਬਲੈਂਕ ਵਰਸ ਹੁੰਦੀ ਸੀ, ਉਦੋਂ ਬਹੁਤ ਘੱਟ ਹੁੰਦੀ ਸੀ। ਉਦੋਂ ਨਾ ਕਵਿਤਾ ਬੋਲਣ ਵੇਲੇ ਜਿਹੜੀਆਂ ਰਿਦਮ ਵਾਲੀਆਂ ਕਵਿਤਾਵਾਂ ਹੁੰਦੀਆਂ ਸੀ, ਉਹਨੂੰ ਬਹੁਤ ਸੁਣਿਆ ਜਾਂਦਾ ਸੀ। ਅਤੇ ਮੈਂ ਨਵਾਂ ਨਵਾਂ ਉਹ ਬਲੈਂਕ ਵਰਸ ਲਿਖਦਾ ਸੀ ਅਤੇ ਜਿਹੜੇ ਜੱਜ ਹੁੰਦੇ ਸੀ ਉਹ ਘਬਰਾ ਜਾਂਦੇ ਸੀ, ਮੁੰਡਾ ਕੱਲ੍ਹ ਕੀ ਕਹਿ ਰਿਹਾ। ਪਰ ਕੁਝ ਖੋਜੀ ਬਿਰਤੀ ਵਾਲੇ ਹੁੰਦੇ ਸੀ, ਉਹ ਮੈਨੂੰ ਪਛਾਣ ਲੈਂਦੇ ਸੀ ਬਈ ਇਹ ਮੇਰੀ ਇਹ ਕਵਿਤਾ ਕਮਾਲ ਦੀ ਆ, ਅਤੇ ਮੈਨੂੰ ਲਗਭਗ ਉਹ ਮੈਨੂੰ ਫਸਟ ਕੱਢ ਦਿੰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਚੱਲ ਸੋ ਚੱਲ, ਅਤੇ ਫਿਰ ਮੇਰੀਆਂ ਚਾਰ ਕਿਤਾਬਾਂ ਵੀ ਛਪ ਗਈਆਂ। ਪਹਿਲੀ ਕਿਤਾਬ ਸੀਗੀ ਉਦਾਸੀ ਹੀਰੇ ਹਿਰਨ ਦੀ, ਦੂਜੀ ਹੈਗੀ ਸੀ ਨੀਰੋ ਦੀ ਬੰਸਰੀ, ਫਿਰ ਸੀਗੀ ਤੀਜੀ ਸੀਗੀ ਕਲਿੰਗਾ। ਕਲਿੰਗਾ ਉੱਤੇ ਇੱਕ ਬੀਬੀ ਨੇ ਐਮਫਿਲ ਵੀ ਕੀਤੀ ਆ, ਉਹ ਬੀਬੀ ਦਾ ਨਾਂ ਹੈ ਦਰਸ਼ਨ ਕੌਰ ਸਿੱਧੂ, ਉਹ ਫਾਜ਼ਿਲਕਾ ਤੋਂ ਨੇ। ਅਤੇ ਲੇਟੈਸਟ ਕਿਤਾਬ ਮੇਰੀ ਹੈਗੀ, ਉਹ ਹੈਗੀ ਮੈਨਾ ਦੀ ਪਰਵਾਜ਼। ਹਾਂਜੀ, ਅਤੇ ਉਸ ਤੋਂ ਬਾਅਦ ਅਤੇ ਚੱਲ ਸੋ ਚੱਲ ਅਤੇ ਕਵਿਤਾਵਾਂ ਲਿਖੀ ਜਾਂਦਾ। ਅਤੇ ਜਿਸ ਤਰ੍ਹਾਂ ਜਿੱਥੇ ਵੀ ਕਿਤੇ ਜਾਂਦੇ ਹਾਂ, ਅਤੇ ਹੁਣ ਜਿਹੜੀ ਵੀ ਕਵਿਤਾ ਮੈਂ ਪੜ੍ਹਦਾ, ਉਹ ਕਈ ਵਾਰ ਨਾ ਸਰੋਤੇ ਨੇ ਜਿਹੜੇ, ਉਹ ਥੋੜ੍ਹੇ ਘਬਰਾ ਨਹੀਂ ਜਾਂਦੇ, ਘਬਰਾ ਨਹੀਂ, ਥੋੜ੍ਹੇ ਅਚੰਭਤ ਜਿਹਾ ਜ਼ਰੂਰ ਹੋ ਜਾਂਦੇ ਨੇ ਕਿ ਮੇਰੀ ਪੋਇਟਰੀ ਥੋੜ੍ਹੀ ਐਬਸਟਰੈਕਟ ਹੁੰਦੀ ਆ। ਅਤੇ ਉਹ ਕਈ ਵਾਰੀ, ਬਹੁਤ ਵਾਰੀ ਜਿਹੜੇ ਸਰੋਤੇ ਹੁੰਦੇ ਨੇ, ਉਹ ਸਮਝ ਉਹਨਾਂ ਦੇ ਸਿਰਾਂ ਉੱਤੋਂ ਲੰਘ ਜਾਂਦਾ। ਮੈਨੂੰ ਖੁਦ ਵੀ ਪਤਾ ਹੁੰਦਾ, ਜਿਵੇਂ ਕਿ ਅੱਜ ਵੀ ਇੱਕ ਕਵੀ ਦਰਬਾਰ 'ਚ ਨਜ਼ਮ ਪੜ੍ਹ ਕੇ ਆਇਆ, ਉਹਦਾ ਨਾਂ ਸੀਗਾ ਬਜ਼ਾਰ ਗਜ਼ਨੀ ਦਾ। ਹੁਣ ਜੇ ਤਾਂ ਗਜ਼ਨੀ ਦੇ ਬਾਜ਼ਾਰ ਨੂੰ ਕੋਈ ਸਮਝਦਾ, ਫਿਰ ਤਾਂ ਉਹਨੂੰ ਨਜ਼ਮ ਸਮਝ ਆਊ। ਜਦੋਂ ਅਬਦਾਲੀ ਜਾਂ ਗਜ਼ਨਵੀ ਆਉਂਦੇ ਸੀ, ਇੱਥੋਂ ਪਹਿਲਾਂ ਲੁੱਟ ਮਾਰ ਕਰਕੇ ਜਾਣੀ, ਫਿਰ ਇੱਥੋਂ ਦੀਆਂ ਧੀਆਂ ਭੈਣਾਂ ਨੂੰ ਲੈ ਜਾਣਾ, ਅਤੇ ਉਹਨਾਂ ਨੇ ਗਜ਼ਨੀ ਦੇ ਬਾਜ਼ਾਰ 'ਚ ਫਿਰ ਆਮ ਵੇਚ ਦਿੰਦੇ ਸੀ, ਆਪਣੇ ਅਮੀਰਾਂ ਵਜ਼ੀਰਾਂ ਨੂੰ ਖੁਸ਼ ਕਰਦੇ ਹੁੰਦੇ ਸੀਗੇ। ਹਾਂਜੀ, ਅਤੇ ਉਹ ਉਸ ਤਰ੍ਹਾਂ ਤਾਂ ਮੈਂ ਹੁਣ ਉਹਨੂੰ ਮਿੱਥ ਨੂੰ ਉਲਟਾ ਕੇ ਗੱਲ ਕੀਤੀ ਆ ਕਿ ਉਹ ਹੁਣ ਗਜ਼ਨੀ ਦਾ ਬਾਜ਼ਾਰ ਇੱਥੇ ਨਹੀਂ, ਹੁਣ ਇੱਥੇ ਵੀ ਨੇ, ਉਹਦੇ ਹੋਰ ਰੂਪ ਵਿੱਚ ਨੇ। ਭਰਵੇਂ ਸਕੂਲਾਂ ਵਿੱਚ, ਕਾਲਜਾਂ ਵਿੱਚ ਐਮਫਿਲ ਕਰਾਉਣ ਵਾਲੇ ਜਿਹੜੇ ਗਾਈਡ ਨੇ, ਉਹ ਕਿਵੇਂ ਨਾ ਬੱਚੀਆਂ ਨੂੰ ਦੁਰਵਿਵਹਾਰ ਕਰਦੇ ਨੇ, ਨੌਕਰੀ ਦੇਣ ਦੇ ਬਹਾਨੇ ਇੱਥੇ ਸੌ ਸ਼ਾਤਰ ਕਿਸਮ ਦੇ ਦਲਾਲ ਨੇ, ਉਹ ਕਿਵੇਂ ਕੀ ਕੁਛ ਕਰਦੇ ਨੇ। ਉਹ ਮੇਰੀ ਨਜ਼ਮ ਸੀਗੀ। ਉਹ ਤੋਂ ਮੈਂ ਚਿਹਰੇ ਦੇਖ ਰਿਹਾ ਸੀ, ਸ਼ਾਇਦ ਕਿਸੇ ਨੂੰ ਹਿਸਾਬ 'ਚ ਆ ਗਈ। ਜਿਹੜਾ ਜੇ ਤਾਂ ਕਿਸੇ ਨੂੰ ਹਿਸਾਬ ਦਾ ਪਤਾ ਸੀਗਾ ਗਜ਼ਨੀ ਦੇ ਬਾਜ਼ਾਰ 'ਚ ਕੀ ਹੁੰਦਾ, ਉਹ ਤਾਂ ਉਸ ਗੱਲ ਨੂੰ ਪਾ ਜਾਊਗਾ, ਅਤੇ ਨਹੀਂ ਤਾਂ ਨਹੀਂ।
ਪਕੜੂਗਾ,
ਮੈਂ ਚਿਹਰੇ ਦੇਖ ਰਿਹਾ ਸੀ ਵੀ ਪਤਾ ਨਹੀਂ ਕੀ ਗੱਲਾਂ ਬਾਤਾਂ ਜਿਹੀਆਂ ਕਰ ਰਿਹਾ, ਅਤੇ ਚਲੋ ਇਸ ਗੱਲ ਸੀਗੀ।
ਤੁਹਾਡੀ ਮੈਂ ਗੱਲ ਨੂੰ ਇੱਥੇ ਰੋਕਦਾ ਹੋਇਆ, ਇਸੇ ਤਰ੍ਹਾਂ ਹੀ ਵਾਪਰਿਆ ਜਦੋਂ ਤੁਹਾਡੀ ਤੇ ਰੋਮ ਜਲਦਾ ਰਿਹਾ, ਉਹ 'ਚ ਨੀਰੋ ਦਾ ਕਰੈਕਟਰ ਤੁਸੀਂ ਸਿਰਜਿਆ।
ਜੀ।
ਜਦੋਂ ਮੈਂ ਇੱਕ ਵਾਰੀ ਉਹਦੇ ਤੇ ਨਾ ਨਾਟਕ ਕੀਤਾ ਤੇ ਇੱਕ ਬਹੁਤ ਵੱਡਾ ਆਪਦੇ ਆਪ ਨੂੰ ਕਹਿੰਦਾ ਕਹਾਉਂਦਾ ਜੱਜ ਜੱਜਮੈਂਟ ਤੇ ਬੈਠਾ ਸੀ, ਤੇ ਅੱਜ ਕੱਲ੍ਹ ਫਿਲਮਾਂ 'ਚ ਵੀ ਵਾਹਵਾ ਆ ਰਿਹਾ ਉਹ। ਤੇ ਉਹ ਬੰਦਾ ਕਹਿੰਦਾ, ਉਹਨੇ ਨਾਟਕ ਨਹੀਂ ਕੱਢਿਆ ਕਿਸੇ ਨੰਬਰ ਤੇ, ਕਹਿੰਦਾ ਇਹ 'ਚ ਨੀਰੋ ਕੀ ਆ, ਵੀ ਮੈਨੂੰ ਤਾਂ ਸਮਝ ਨਹੀਂ ਲੱਗੀ ਨੀਰੋ ਕੀ ਆ। ਉਸ ਬੰਦੇ ਨੂੰ ਨੀਰੋ ਦਾ ਨਹੀਂ ਸੀ ਪਤਾ ਜਿਹੜਾ ਜੱਜਮੈਂਟ ਦੇ ਉੱਤੇ ਬੈਠਦਾ, ਤੇ ਨਾਟਕ ਦੀ ਉਹਨੂੰ ਕੀ ਸਮਝ ਆਉਣੀ ਆ। ਸੋ ਜਿਹੜੀ ਤੁਹਾਡੀ ਕਵਿਤਾ ਇਤਿਹਾਸ ਤੇ ਮਿਥਿਹਾਸ ਨੂੰ ਜਿਸ ਤਰੀਕੇ ਨਾਲ ਤੁਸੀਂ ਬਿਆਨ ਕਰਦੇ ਹੋ, ਸੱਚਮੁੱਚ ਕਮਾਲ ਦੀ ਹੈ। ਮੈਂ ਇੱਕ ਥਾਂ ਲਿਖਿਆ ਵੀ ਸੀਗਾ ਕਿ ਭਗਵਾਨ ਢਿੱਲੋਂ ਦੀ ਕਵਿਤਾ ਨਾ ਸਿਰਾਂ ਦੇ ਉੱਪਰ ਦੀ ਲੰਘਦੀ ਆ, ਨਾ ਪੈਰਾਂ ਥੱਲੇ ਦੀ ਲੰਘਦੀ ਆ, ਤੁਹਾਡੇ ਅੰਦਰ ਦੀ ਲੰਘਦੀ ਆ, ਤੁਹਾਨੂੰ ਕੁਝ ਕਹਿ ਕੇ ਲੰਘਦੀ ਆ। ਸੱਚਮੁੱਚ ਤੁਹਾਡੀ ਕਵਿਤਾ ਬੜੀ ਕਮਾਲ ਦੀ ਔਰ ਕਹਿੰਦੀ ਹੈ, ਜਿਵੇਂ ਔਰਤ ਬਾਰੇ ਇੱਕ ਪਾਸੇ ਤਾਂ ਇਹ ਸੋਚਿਆ ਜਾਂਦਾ ਕਿ ਦਿਲ ਲੈ ਗਈ ਕੁੜੀ ਗੁਜਰਾਤ ਦੀ, ਤੇ ਗੁਜਰਾਤ ਦੀ ਕੁੜੀ ਦਿਲ ਲੈ ਜਾਂਦੀ ਆ ਤੇ ਮੰਡੀਰ ਉਸ ਦੇ ਉੱਤੇ ਨੱਚਦੀ ਆ, ਟਪੂਸੀਆਂ ਮਾਰਦੀ ਆ। ਪਰ ਤੁਸੀਂ ਗੁਜਰਾਤ ਦੀ ਕੁੜੀ ਨੂੰ ਬੜੇ ਵੱਖਰੇ ਤਰੀਕੇ ਨਾਲ ਲਿਖਿਆ ਤੇ ਮੈਨੂੰ ਲੱਗਦਾ ਵੀ ਦਰਸ਼ਕਾਂ ਦੇ ਨਾਲ ਉਹਦੀਆਂ ਚਾਰ ਸਤਰਾਂ ਜ਼ਰੂਰ ਸਾਂਝੀਆਂ ਕਰੋ।
ਜੀ, ਸ਼ਾਇਦ ਉਹ ਗੁਜਰਾਤ ਦੀ ਕੁੜੀ ਗੀਤ ਹੁੰਦਾ ਸੀ, ਦਿਲ ਲੈ ਗਈ ਕੁੜੀ ਗੁਜਰਾਤ ਦੀ। ਉਹਨਾਂ ਜ਼ਮਾਨਿਆਂ ਵਿੱਚ ਹੀ ਜਦੋਂ ਗੀਤ, ਇਹ ਨਜ਼ਮ ਮੇਰੇ ਤੋਂ ਸਿਰਜੀ ਗਈ, ਜਦੋਂ ਗੀਤ ਪ੍ਰਚਲ ਰਿਹਾ ਸੀ, ਉਸੇ ਵੇਲੇ ਵੀ ਗੁਜਰਾਤ ਵਿੱਚ ਦੰਗੇ ਹੋ ਰਹੇ ਸੀ।
ਦੰਗੇ ਹੋ ਰਹੇ ਸੀ।
ਤੇ ਉਹਨਾਂ ਦੰਗਿਆਂ ਨੂੰ ਮੈਂ ਉਲਟਾ ਕੇ ਗੱਲ ਕੀਤੀ ਬਈ ਉਹ ਠੀਕ ਆ, ਕੁੜੀ ਗੁਜਰਾਤ ਦੀ ਦਿਲ ਨਹੀਂ ਲੈਂਦੀ, ਉਹ ਤੁਹਾਡੇ ਦਿਮਾਗਾਂ 'ਤੇ ਅਸਰ ਵੀ ਕਰਦੀ ਆ। ਤੇ ਉਹ ਜਿਹੜੇ ਗੁਜਰਾਤ ਦੀ ਕੁੜੀ ਨੂੰ ਹੁਣ ਉਹ ਨੱਚਣ ਟੱਪਣ ਵਾਲੀ ਸਿਰਫ ਟਪੂਸੀ ਵਰਗਾ ਕਰਨਾ ਸਮਝੋ ਉਸ ਨੂੰ ਨਾ, ਉਹਨੂੰ ਜਿਹੜੀ ਕ੍ਰੀਏਟੀਵਿਟੀ ਨੂੰ ਸਮਝੋ। ਤੇ ਫਿਰ ਹੁਣ ਉਹ ਕੁੜੀ ਜਿਹੜੀ ਹੁਣ ਗੁਜਰਾਤ ਦੀ ਉਹ ਕੁੜੀ ਆ, ਉਹਨੂੰ ਤੁਸੀਂ ਆਪਣੇ ਢੰਗ ਨਾਲ ਲਓ। ਉਹਨੂੰ ਮੈਂ ਇਤਿਹਾਸ ਨੂੰ ਮਿਥਿਹਾਸ ਨੂੰ ਥੋੜ੍ਹਾ ਉਲਟਾ ਕੇ
ਵੀ ਉਹ ਕੁੜੀ ਸਲਮਾ ਵੀ ਆ, ਉਹ ਕੁੜੀ ਸੀਤਾ ਵੀ ਹੈ ਨਾ।
ਜੀ, ਜੀ,
ਵੀ ਉਹ ਲੰਗੂਰ ਟਪੂਸੀਆਂ ਮਾਰ ਮਾਰ ਆਖਦਾ ਹੈ, ਦਿਲ ਲੈ ਗਈ ਕੁੜੀ ਗੁਜਰਾਤ ਦੀ। ਜੇ ਉਹਦਾ ਦਿਲ ਲਹੂ ਮਾਸ ਦਾ ਟੁਕੜਾ ਹੋਵੇ ਤਾਂ ਜਾ ਕੇ ਬਚਾਵੇ ਗੁਜਰਾਤ ਦੀ ਕੁੜੀ ਵਿੱਚ ਸੀਤਾ ਦੀ ਪੱਤ, ਉਹਦੇ ਸਿਰ ਦੀ ਪੱਤ। ਬੜੀ ਕਮਾਲ ਦੀ ਕਵਿਤਾ, ਜਦੋਂ ਉਹਨੂੰ ਨਾਟਕ ਦੇ ਵਿੱਚ ਮੈਂ ਖੇਡਿਆ ਸੀਗਾ। ਢਿੱਲੋਂ ਸਾਹਿਬ, ਇੱਕ ਹੁੰਦਾ ਕਿ ਹਰੇਕ ਲੇਖਕ ਨੂੰ ਹੁੰਦਾ ਕਿ ਉਹਦੇ ਬੱਚੇ ਉਹਦੀ ਪਿਰਤ ਨੂੰ ਅੱਗੇ, ਉਹਦੀ ਜਿਹੜੀ ਧੁਖਾਈ ਹੋਈ ਧੂਣੀ ਆ, ਉਸ ਨੂੰ ਅੱਗੇ ਲੈ ਕੇ ਜਾਣ। ਕੀ ਤੁਹਾਡੇ ਪਰਿਵਾਰ ਵਿੱਚ ਤੁਹਾਨੂੰ ਲੱਗਦਾ ਵੀ ਤੁਹਾਡੇ ਬੱਚਿਆਂ ਨੇ ਤੁਹਾਡੀ ਸ਼ਾਇਰੀ ਦੀ ਧੂਣੀ ਧੁਖਾਈ ਹੈ?
ਇਹ 'ਚ ਕੋਈ ਦੋ ਰਾਏ ਨਹੀਂ। ਇਹ ਕੁਝ ਨਾ ਘਰ ਦਾ ਮਾਹੌਲ ਇਸ ਤਰ੍ਹਾਂ ਹੁੰਦਾ। ਸ਼ੁਰੂ ਤੋਂ ਮੇਰੇ ਘਰ ਕੋਈ ਜਾਇਦਾਦ ਦਾ ਨਹੀਂ ਹੈ, ਮੇਰਾ ਘਰ ਸਾਰਾ ਕਿਤਾਬਾਂ ਨਾਲ ਭਰਿਆ ਪਿਆ। ਉਹ ਆਲੇ ਦੁਆਲੇ ਬਿਸਤਰੇ 'ਤੇ ਕਿਤਾਬਾਂ ਖਿੰਡੀਆਂ ਹੋਣਗੀਆਂ ਤਾਂ ਮੈਨੂੰ ਐਂ ਲੱਗਦਾ ਮੈਂ ਕਿਤਾਬਾਂ ਦੇ ਰਾਹੀਂ ਹੀ ਸਾਹ ਲੈਂਦਾ। ਹੁਣ ਉਹ ਜਿਹੜੀ ਮੇਰੀ ਇੱਕ ਬੱਚੀ ਆ ਕਮਲ ਢਿੱਲੋਂ, ਫਿਰ ਤੁਹਾਨੂੰ ਇਹ ਵੀ ਦੱਸਣਾ ਮੈਨੂੰ ਕੋਈ ਬੜੀ ਖੁਸ਼ੀ ਹੋ ਰਹੀ ਆ, ਉਹ ਆਪਣੇ ਸੋਮਪਾਲ ਹੀਰਾ ਨਾਲ ਉਹ ਵਿਆਹੀ ਹੋਈ ਆ। ਉਹ ਬਚਪਨ ਤੋਂ ਹੀ ਨਾ ਉਹਨੂੰ ਵੀ ਉਹਦੇ ਵਿੱਚ ਕ੍ਰੀਏਟੀਵਿਟੀ ਬਹੁਤ ਸੀਗੀ। ਮੈਨੂੰ ਨਿੱਕੇ ਨੂੰ ਯਾਦ ਆ, ਸਕੂਲ 'ਚ ਪੜ੍ਹਦੀ ਸੀ ਤਾਂ ਉਹਨੇ ਸਿਰਫ ਡਾਂਸ ਕਰਨਾ ਸੀ। ਉਹ ਕਹੇ, "ਡੈਡੀ, ਮੈਨੂੰ ਬਹੁਤ ਸੋਹਣਾ ਸੋਹਣਾ ਘੱਗਰੇ ਸਮਾ ਕੇ ਦਿਓ।" ਮੈਂ ਕਿਹਾ, "ਬੇਟੀ, ਇੱਕਦਮ ਕਿਵੇਂ ਸਿਲਾ ਕੇ ਦੇਵਾਂ?" ਤੇ ਰਾਤੋਂ ਰਾਤ ਕਿਸੇ ਇਹੋ ਜਿਹਾ ਪ੍ਰਬੰਧ ਕੀਤਾ ਤੇ ਦੂਸਰੇ ਦਿਨ ਉਸ ਕੁੜੀ ਨੇ ਇੰਨਾ ਸੋਹਣਾ ਡਾਂਸ ਕੀਤਾ ਕਿ ਸਾਰਾ ਸਕੂਲ ਜਿੰਨੇ ਦਰਸ਼ਕ ਸੀ ਹੱਸ ਹੱਸ ਕਰ ਉੱਠੇ। ਤੇ ਉਸ ਤੋਂ ਬਾਅਦ ਉਹ ਤੇ ਹੁਣ ਵੀ ਉਹਦੀ ਕਿਤਾਬ ਵੀ ਆਈ ਆ ਉਹਦੇ ਪੋਇਟਰੀ ਦੀ, ਉਹਦੇ ਨਾਂ ਹੈਗਾ ਹੂੰ। ਉਸ ਤੋਂ ਬਾਅਦ ਉਹਨੇ ਆਲੋਚਨਾ ਦੀ ਕਿਤਾਬਾਂ ਲਿਖੀਆਂ ਨੇ। ਹੋਰ ਬੜੀ ਖੁਸ਼ੀ ਦੀ ਗੱਲ ਇਹ ਆ ਕਿ ਉਸਨੇ ਨਾਟਕ ਤੇ ਨਹੀਂ, ਤਰਕਸ਼ੀਲਤਾ ਤੇ ਹੁਣ ਰੀਸੈਂਟਲੀ PhD ਵੀ ਕੀਤੀ ਆ ਤੇ ਇਸ ਵੇਲੇ ਘੁਮਾਰ ਮੰਡੀ ਖਾਲਸਾ ਕਾਲਜ ਸੁਧਾਰ ਵਿੱਚ ਪੈ ਰਹੀ ਆ। ਤੇ ਉਸ ਤੋਂ ਬਾਅਦ ਇੱਕ ਮੇਰਾ ਭਤੀਜਾ, ਜਿਸ ਨੂੰ ਮੈਂ ਵੱਡਾ ਮੁੰਡਾ ਕਹਿਣਾ ਵਾ, ਹੈ ਤੇ ਮੇਰਾ ਭਤੀਜਾ, ਲੇਕਿਨ ਦੱਸਣ ਵੇਲੇ ਦੱਸਦਾ ਹੁੰਦਾ ਕਿ ਮੇਰਾ, ਕਿਉਂਕਿ ਉਹ ਬੱਚਾ ਮੇਰੇ ਕੋਲ ਹੀ ਪੜ੍ਹਿਆ। ਅੱਜ ਕੱਲ੍ਹ ਉਸ ਦਾ ਉੱਥੇ ਫਿਰੋਜ਼ਪੁਰ ਲੈਕਚਰਰ ਨੇ ਤੇ ਉਹਦੀਆਂ ਵੀ ਦੋ ਕਿਤਾਬਾਂ ਆ ਗਈਆਂ ਨੇ, ਉਹ ਵੀ ਮਤਲਬ ਪੋਇਟਰੀ ਲਿਖਦਾ। ਫਿਰ ਮੇਰੀ ਵੱਡੀ ਲੜਕੀ ਆ, ਉਹ ਪੇਂਟਿੰਗ ਬਹੁਤ ਖੂਬ ਕਰਦੀ ਆ। ਕਹਿਣ ਦਾ ਭਾਵ ਆ ਜਿਹੜੀ ਹੈਗੀਆਂ ਮਤਲਬ ਕਲਾਤਮਕ ਜਿਹੜੀਆਂ ਰਚਨਾ ਹੈਗੀਆਂ ਬੀਜ ਰੂਪ ਵਿੱਚ ਸਾਡੇ ਘਰ 'ਚ ਪਈਆਂ। ਮੈਂ ਕਿਸਿਆਂ ਤੋਂ ਲਈਆਂ ਗੱਲਾਂ, ਤਾਂ ਬੱਚਿਆਂ ਨੇ ਮੇਰੇ ਤੋਂ ਉਹ ਸਾਰਾ ਕੁਛ ਪਿਆਉਣ ਦੇ ਰੂਪ ਵਿੱਚ ਲੈ ਲਿਆ। ਤੇ ਉਹ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਮੇਰੇ ਘਰ ਦਾ ਮਾਹੌਲ ਸਾਹਿਤਕ ਆ।
ਢਿੱਲੋਂ ਸਾਹਿਬ, ਕਵਿਤਾ ਤੋਂ ਬਾਅਦ ਤੁਹਾਡੀ ਕਹਾਣੀ ਵੱਲ ਆਉਂਦੇ ਹਾਂ। ਹਾਲਾਂਕਿ ਤੁਸੀਂ ਕਈ ਵਾਰ ਜ਼ਿਕਰ ਨਹੀਂ ਜਾਣ ਕੇ ਕਰਦੇ ਹੁੰਦੇ, ਤੁਸੀਂ ਕਵਿਤਾ ਦਾ ਹੀ ਗੱਲ ਕਰਦੇ ਹੁੰਦੇ ਹੋ, ਪਰ ਜਿਹੜੀਆਂ ਤੁਹਾਡੀਆਂ ਕਹਾਣੀਆਂ ਨੇ ਮੈਂ ਖੁਦ ਪੜ੍ਹੀਆਂ, ਬੜੀਆਂ ਕਮਾਲ ਦੀਆਂ ਕਹਾਣੀਆਂ ਨੇ, ਜਿਹੜੀਆਂ ਨਾਗਮਣੀ ਦੇ ਵਿੱਚ ਵੀ ਛਪੀਆਂ ਨੇ, ਅਜੀਤ ਦੇ ਵਿੱਚ ਜੁਗਨੀ ਛਪੀ ਹੈ। ਜਦੋਂ ਮੈਂ ਤੁਹਾਡੀ ਜੁਗਨੀ ਕਹਾਣੀ ਪੜ੍ਹੀ ਸੀ ਤਾਂ ਕਮਾਲ ਦੀ ਕਹਾਣੀ ਸੀ ਜੁਗਨੀ। ਤੇ ਇੱਕ ਤੁਹਾਡੀ ਕਹਾਣੀ ਸੱਚਮੁੱਚ ਦੀ ਕਹਾਣੀ, ਯਥਾਰਥਵਾਦੀ ਕਹਾਣੀ, ਕਰਮਾਂ ਭਰੀ ਮਾਂ। ਜਦੋਂ ਮੈਂ ਉਸ ਕਹਾਣੀ ਨੂੰ ਨਾਟਕ ਦੇ ਵਿੱਚ ਸਿਰਜਿਆ ਵੀ ਸੀਗਾ ਤਾਂ ਪਿੰਡ ਮਾਨ ਬੀਬੜੀਆਂ ਦਾ ਦਰਸ਼ਨ ਸਿੰਘ ਉਹਦੇ 'ਚ ਉਹ ਕਰੈਕਟਰ ਆਉਂਦਾ। ਤੇ ਸੱਚ ਜਾਣਿਓ ਜਦੋਂ ਦਰਸ਼ਕੋ ਉਹ ਨਾਟਕ ਦੇ ਵਿੱਚ ਦਰਸ਼ਨ ਸਿੰਘ ਦੀ ਗੱਲ ਕਰਦੇ ਆ ਤਾਂ ਸਾਡਾ ਪਾਤਰ ਵੀ ਰੋਂਦਾ ਹੈ ਤੇ ਸਾਹਮਣੇ ਬੈਠੇ ਦਰਸ਼ਕ ਵੀ ਰੋਂਦੇ ਨੇ। ਤੇ ਉਹ ਕਹਾਣੀ ਤੁਸੀਂ ਕਿਵੇਂ ਸਿਰਜੀ, ਉਹ ਮਾਨ ਬੀਬੀ ਕਰਮਾਂ ਭਰੀ ਜਿਹੜੀ ਮਾਂ ਪਾਕਿਸਤਾਨ ਦੇ ਵਿੱਚ ਰਹਿੰਦੀ ਸੀ, ਉਹਦੇ ਬਾਰੇ?
ਇਹ ਸੋਮਪਾਲ ਜੀ, ਜਲੰਧਰ ਆਕਾਸ਼ਵਾਣੀ ਤੋਂ ਇੱਕ ਪ੍ਰੋਗਰਾਮ, ਉਰਦੂ ਪ੍ਰੋਗਰਾਮ ਚੱਲਦਾ, ਆਵਾਜ਼ ਏ ਕਹਾਂ ਹੈ। ਉਹਦੇ ਵਿੱਚ ਨਾ ਇੱਕ ਪਾਕਿਸਤਾਨੀ ਮਾਂ ਨੇ ਖਤ ਲਿਖਿਆ ਉੱਥੇ ਨੂੰ, ਆਪਣੇ ਆਕਾਸ਼ਵਾਣੀ ਨੂੰ, ਕਿ ਮੇਰਾ ਪੁੱਤਰ ਜਾਨ ਮੁਹੰਮਦ ਇੱਧਰ ਰਹਿ ਗਿਆ ਸੀ ਮਾਨਸਾ ਜ਼ਿਲ੍ਹੇ ਵਿੱਚ ਮਾਨ ਬੀਬੜੀਆਂ ਪਿੰਡ ਆ, ਜੇ ਕੋਈ ਸੁਣਦਾ ਗਿਣਦਾ ਹੋਵੇ, ਜੇ ਮੇਰੇ ਬੱਚੇ ਨੂੰ ਲੱਭ ਕੇ ਦੱਸ ਦੇਵੇ ਵੀ ਜਿਉਂਦਾ ਕਿਵੇਂ ਆ, ਕਿਵੇਂ ਆ। ਤੇ ਉਹ ਮੇਰੇ ਤੇ ਮਨ 'ਤੇ ਬੜਾ ਅਸਰ ਹੋਇਆ। ਹੁਣ ਆਮ ਲੋਕਾਂ ਨੂੰ ਕੀ ਪਤਾ ਕੀ ਮਤਲਬ ਸੀਗਾ ਉਸ ਟਾਈਮ ਉਸ ਨੂੰ ਵੀ ਕੌਣ ਆ ਕੌਣ ਨਹੀਂ। ਮੇਰੇ ਮਨ 'ਤੇ ਇਹ ਗੱਲ ਬਹੁਤ ਅਸਰ ਕੀਤੀ। ਫਿਰ ਮੈਂ ਆਕਾਸ਼ਵਾਣੀ ਨੂੰ ਖਤ ਲਿਖਿਆ ਵੀ ਮੈਨੂੰ ਉਹਦਾ ਐਡਰੈਸ ਦਿਓ, ਕੌਣ ਆ ਬੀਬੀ ਨੂੰ। ਉਹਨਾਂ ਨੇ ਫਿਰ ਮੈਨੂੰ ਖਤ ਲਿਖ ਕੇ ਆਕਾਸ਼ਵਾਣੀ ਦੱਸਿਆ ਵੀ ਉਹ ਐਂ ਇਸ ਤਰ੍ਹਾਂ ਕਰਕੇ ਉਹ ਫਲਾਣੇ ਤੇ ਰਹਿੰਦੀ ਆ। ਉਸ ਮਾਂ ਨੇ ਫਿਰ ਦੱਸਿਆ ਕਿ ਮੈਂ ਜਦੋਂ ਸੰਨ 47 ਬਣਿਆ, ਉਦੋਂ ਮੈਨੂੰ ਲੈਣ ਵੀ ਆਈ ਸੀ, ਪਰ ਇੱਕ ਜ਼ਿਮੀਂਦਾਰ ਭਰਾ ਨੇ ਨਾ ਉਸ ਨੂੰ ਲੁਕੋ ਲਿਆ। ਪਰ ਖੂਬਸੂਰਤੀ ਗੱਲ ਇਹ ਆ ਕਿ ਉਸ ਜ਼ਿਮੀਂਦਾਰ ਨੇ ਉਸਨੇ ਆਪਣੇ ਬੱਚਿਆਂ ਵਾਂਗੂ ਪਾਲਿਆ ਤੇ ਆਪਦਾ ਨਾਂ ਦਰਸ਼ਨ ਸਿੰਘ ਵੀ ਰੱਖਿਆ। ਦਰਸ਼ਨ ਸਿੰਘ, ਜਾਨ ਮੁਹੰਮਦ ਤੋਂ ਦਰਸ਼ਨ ਸਿੰਘ ਰੱਖ ਦਿੱਤਾ। ਤੇ ਉਸ ਮੈਂ ਖਤ ਵੀ ਲਿਖਦਾ ਰਿਹਾ ਉਸ ਮਾਂ ਨੂੰ। ਮਾਂ ਆਖਰੀ ਉਮਰ ਤੇ ਵੇਲੇ ਸੀਗੀ, ਲੇਕਿਨ ਉਹਨੂੰ ਮੈਂ ਝੂਠ ਥਾਂ ਬੋਲਦਾ ਰਿਹਾ, ਮੈਂ ਤੇਰੇ ਕੋਲ ਪੁੱਤ ਕੋਲੇ ਗਿਆ ਸੀ, ਜੇ ਸੀ। ਦਰਅਸਲ ਮੈਂ ਜਾਂਦਾ ਤਾਂ ਰਿਹਾ ਉਹਦੇ ਕੋਲੇ। ਉਹ ਜਿਹੜਾ ਪਰਿਵਾਰ ਸੀ, ਉਹ ਥੋੜ੍ਹਾ ਦਕਿਆਨੂਸੀ ਵਿਚਾਰਾਂ ਦਾ ਸੀਗਾ। ਜਦੋਂ ਉੱਥੇ ਘਰ ਜਾ ਕੀਤਾ, ਉਹ ਸਾਰੇ ਪਰਿਵਾਰ ਨੂੰ ਦੱਸਿਆ, ਉਹ ਦਰਸ਼ਨ ਸਿੰਘ ਨੂੰ, ਮਤਲਬ ਜਾਨ ਮੁਹੰਮਦ ਨੂੰ, ਵੀ ਤੁਹਾਡੀ ਮਾਂ ਪਾਕਿਸਤਾਨ ਵਿੱਚ ਜਿਉਂਦੀ ਆ ਅਜੇ। ਉਹ ਸਾਰਾ ਪਰਿਵਾਰ, ਉਹਦਾ ਪੋਤਾ ਸੀ, ਮੈਨੂੰ ਟੁੱਟ ਕੇ ਪੈ ਗਿਆ। ਕਹਿੰਦਾ, ਇਹਦਾ ਮਤਲਬ ਕਿ ਸਾਡਾ ਕੋਈ ਦਾਦੀ ਦੂਦੀ ਨਹੀਂ ਹੈਗੀ। ਫਿਰ ਉਹਦੇ ਘਰ ਵਾਲੀ ਸੀਗੀ, ਮਤਲਬ ਜਾਨ ਮੁਹੰਮਦ ਦੀ, ਅਤੇ ਉਹਨੇ ਮੈਨੂੰ ਕਿਹਾ, ਪੁੱਤ ਵੀਰ ਘਬਰਾ ਨਾ, ਸਾਨੂੰ ਸਾਰਾ ਪਤਾ। ਚੱਕਰ ਅਸਲ 'ਚ ਇਹ ਆ ਕਿ ਜਿਹੜੀਆਂ ਸਾਡੀਆਂ ਧੀਆਂ ਨੇ, ਚੰਗੇ ਘਰਾਂ 'ਚ ਵਿਆਹੀਆਂ ਗੁਜ਼ਰੀਆਂ ਗਈਆਂ ਨੇ। ਹੁਣ ਜੇ ਉਹਨੂੰ ਕਿਸੇ ਨੂੰ ਪਤਾ ਲੱਗ ਜਾਊ ਇਹ ਤਾਂ ਮੁਸਲਮਾਨੀ ਦੀਆਂ ਕੁੜੀਆਂ ਨੇ, ਤਾਂ ਸਾਡੀ ਬਹੁਤ ਬੇਇੱਜ਼ਤੀ ਹੋਊਗੀ। ਅਤੇ ਇਸ ਕਰਕੇ ਤੁਸੀਂ ਚੁੱਪ ਹੀ ਕਰ ਜਾਓ। ਅਤੇ ਹਾਂ, ਇੰਨਾ ਜ਼ਰੂਰ ਕਹਿ ਦਿਓ, ਕਦੇ ਉਹਦਾ ਦਾਅ ਲੱਗਦਾ ਜਾਂ ਕਿਵੇਂ ਪਾਸਪੋਰਟ ਬਣਾਵੇ, ਅਸੀਂ ਉਹਨਾਂ ਨੂੰ ਸਾਂਭ ਕੇ ਰੱਖਾਂਗੇ। ਵੱਡੀ ਗੱਲ ਇਹ ਕਿ ਉਹ ਦਰਸ਼ਨ ਸਿੰਘ ਜਿਹੜਾ ਹੈਗਾ, ਉਹ ਥੋੜ੍ਹਾ ਥਥਲਾ ਕੇ ਬੋਲਦਾ ਸੀ। ਫਿਰ ਮੈਂ ਉਹਦੇ ਘਰ ਵਾਲੀ ਨੂੰ ਪੁੱਛਿਆ, ਬੀਬੀ, ਇਹ ਥਥਲਾਉਂਦੇ ਕਿਉਂ? ਕਹਿੰਦੇ, ਵੀਰਾ, ਸਾਡਾ ਇੱਥੇ ਜ਼ਮੀਨ ਜਾਇਦਾਦ ਦਾ ਝਗੜਾ ਸੀ, ਇਹਨਾਂ ਦੇ ਕਿਸੇ ਨੇ ਗੰਡਾਸਾ ਮਾਰਿਆ ਅਤੇ ਉਦੋਂ ਤੋਂ ਇਹ ਨਾ ਗੁੰਮਸੁੰਮ ਜਿਹੇ ਰਹਿੰਦੇ ਨੇ। ਅਤੇ ਉਹ ਕਹਾਣੀ ਫਿਰ ਮੈਂ ਉਸ ਤੋਂ ਫਿਰ ਮੈਂ ਇਹ ਚਾਹੁੰਦਾ ਸੀ ਕਿ ਮਾਂ ਨੂੰ ਪਤਾ ਨਾ ਲੱਗ ਜੇ, ਪਾਕਿਸਤਾਨ ਚਿੱਠੀਆਂ 'ਤੇ ਲਿਖਦਾ ਰਿਹਾ, ਆਨੀ ਬਾਨੀ ਝੂਠ ਬੋਲਦਾ ਰਿਹਾ, ਹਾਂ ਮੈਂ ਉੱਥੇ ਗਿਆ ਸੀ, ਐਂ ਸੀ ਕੀਤਾ, ਵੀ ਜਲਦੀ ਮਿਲੂ ਜੀ। ਪਰ ਮੈਂ ਇੱਕ ਅਸਲ ਵਿੱਚ ਇਹ ਚਾਹੁੰਦਾ ਸੀ ਕਿ ਮਾਂ ਨਾ ਕੁਸ਼ਲ ਜੀ ਗੁਜ਼ਰ ਜਾਵੇ, ਉਹ ਬਸ ਉਹ ਦਿਲ 'ਚ ਹੀ ਲੈ ਕੇ ਤੁਰ ਜਾਵੇ। ਉਹ ਜਦੋਂ ਮੈਂ ਚਿੱਠੀਆਂ ਲਿਖਦੀ ਸੀ ਤਾਂ ਉਸ ਵੇਲੇ ਉਸ ਦੀ ਉਮਰ 85 ਸਾਲ ਦੀ ਸੀ ਅਤੇ ਉਹ ਬਹਾਵਲ ਨਗਰ ਰਹਿੰਦੀ ਹੈ ਇਸ ਵੇਲੇ। ਅਤੇ ਉਹਨੇ ਮੈਨੂੰ ਪੂਰਾ ਐਡਰੈਸ ਵੀ, ਮੈਨੂੰ ਖਤ ਆਉਂਦੀਆਂ ਰਹਿੰਦੀਆਂ ਸੀਗੀਆਂ। ਅਤੇ ਇਸ ਤਰ੍ਹਾਂ ਉਹ ਕਹਾਣੀ ਤੇ ਮੇਰੇ 'ਤੇ ਇੰਨਾ ਅਸਰ ਕੀਤਾ। ਅਤੇ ਅਸਲ ਫਿਰ ਜਦ ਲੱਭਣ ਵੀ ਗਿਆ ਨਾ, ਮੈਂ ਇਹ ਮਹਿਸੂਸ ਕਰਦਾ ਸੀ ਵੀ ਉਹਨੂੰ ਸੀਗਾ ਆਪਣੇ ਖਾੜਕੂਵਾਦ ਦਾ ਦੌਰ ਸੀ। ਮੇਰੀਆਂ ਬੱਚੀਆਂ ਕਹਿੰਦੀਆਂ, ਡੈਡੀ, ਜੇ ਨਾ ਮਿਲੀ ਫੇਰ ਕੀ ਹੋਊਗਾ? ਮੈਂ ਵੀ ਸੋਚਦਾ ਜਾਵਾਂ ਬਈ ਸ਼ਾਇਦ ਉਹ ਨਾ ਮਿਲੇ। ਖੈਰ, ਲੱਭਦਾ ਲਭਾਉਂਦਾ ਉਸਦੇ ਘਰੇ ਮੈਂ ਜਾ ਹੀ ਵੜਿਆ। ਉਹ ਸਾਰੇ ਪਰਿਵਾਰ ਨੇ ਮੈਨੂੰ ਅਟੈਂਡ ਨਹੀਂ ਕੀਤਾ, ਬਾਹਰ ਦੇ ਲੋਕਾਂ ਨੇ ਜ਼ਰੂਰ ਦੱਸਿਆ ਕਿ ਵੀ ਵਾਕਈ ਉਹ ਮੁਸਲਮਾਨੀ ਦਾ ਮੁੰਡਾ ਵਾ ਤੇ ਆ ਬੁਆ ਜੀ। ਇਹ ਇੱਕ ਉਹ ਕਹਾਣੀ ਸੀਗੀ, ਉਹਦੇ ਨਾਂ ਸੀ ਬੀਬੀ ਭਾਗ ਭਰੀ ਅਤੇ ਕਮਾਲ ਦੀ ਬੀਬੀ ਸੀ ਉਹ। ਅਤੇ ਹੁਣ ਮੈਨੂੰ ਪਤਾ ਲੱਗਿਆ ਜਿਹੜਾ ਜਾਨ ਮੁਹੰਮਦ ਸੀ, ਉਹ ਵੀ ਗੁਜ਼ਰ ਚੁੱਕਿਆ। ਅਤੇ ਨਾਂ ਉਹਦਾ ਦਰਸ਼ਨ ਸਿੰਘ ਸੀ, ਉਹ ਵੀ ਗੁਜ਼ਰ ਚੁੱਕਿਆ।
ਸੋ ਬਹੁਤ ਵੱਡਾ ਦਰਦ ਹੈ। ਢਿੱਲੋਂ ਸਾਹਿਬ, ਅੱਜ ਜੋ ਕਵਿਤਾ ਲਿਖੀ ਜਾ ਰਹੀ ਹੈ, ਉਹਨੂੰ ਤੁਸੀਂ ਕਿਸ ਤਰ੍ਹਾਂ ਦੀ ਕਵਿਤਾ ਮੰਨਦੇ ਹੋ? ਕਿੱਥੇ ਕੁ ਖੜ੍ਹੀ ਹੈ ਅੱਜ ਦੀ ਕਵਿਤਾ?
ਕਵਿਤਾ ਜਿਹੜੀ ਹੁੰਦੀ ਹੈ ਨਾ, ਕਵਿਤਾ ਕੋਈ ਆਰਮਚੇਅਰ ਆਈਡੀਅਲਿਜ਼ਮ ਨਹੀਂ ਹੈ, ਕੋਈ ਕਮਰੇ 'ਚ ਬੈਠੇ ਦੋ ਪੈਗ ਲਾ ਲਏ, ਸੋਚ ਕੇ ਲਿਖੀ ਜਾਵੇ। ਕਵਿਤਾ ਤਾਂ ਇਹ ਆ ਕਿ ਜਿਵੇਂ ਨਾ ਪਿਛਲੀ ਪਹਿਰ ਦੇ ਪਹਿਰ ਵਿੱਚ ਤਰੇਲ ਸਿੰਮਦੀ ਆ, ਉਹ ਸਾਡੇ ਰੂਹ ਵਿੱਚੋਂ ਖਿੰਡਦੀ ਆ। ਕਵਿਤਾ ਕੋਈ ਬਹੁਤਿਆਂ ਨੇ ਪਰਿਭਾਸ਼ਿਤ ਬੜੀ ਕੀਤੀ ਆ, ਪਰ ਕਵਿਤਾ ਜਿਹੜੀ ਹੈਗੀ ਆ, ਟਿਲ ਡੇਟ ਪਰਿਭਾਸ਼ਿਤ ਨਹੀਂ ਹੋ ਗਈ। ਪੂਰਨ ਸਿੰਘ ਕਹਿੰਦਾ, ਪ੍ਰੇਮ ਵਿੱਚ ਭੁੱਜਿਆਂ ਲਈ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹੀ ਕਵਿਤਾ ਹੁੰਦੀਆਂ, ਕਿਸੇ ਨੇ ਕਿਵੇਂ ਕਿਹਾ, ਕਿਵੇਂ ਕਿਹਾ। ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ, ਸੰਤ ਅਗਸਟਿਨ ਹੋਏ ਨੇ, ਉਹ ਕਹਿੰਦਾ, "If you ask me what is poetry, then I don't know what is poetry. If you do not ask me poetry, then I know what is poetry." ਭਾਵ ਇਹ ਕਿ ਜੇ ਤਾਂ ਤੁਸੀਂ ਮੈਨੂੰ ਪੁੱਛਦੇ ਹੋ ਕਿ ਕਵਿਤਾ ਕੀ ਹੈ, ਫਿਰ ਮੈਨੂੰ ਨਹੀਂ ਪਤਾ।
ਤੇ ਜਦੋਂ ਤੁਸੀਂ ਪੁੱਛਦੇ ਹੋ ਕਿ ਕਵਿਤਾ, ਜਦੋਂ ਮੈਨੂੰ ਪੁੱਛਦੇ ਹੋ ਕਵਿਤਾ ਕੀ ਹੈ, ਤਾਂ ਮੈਨੂੰ ਨਹੀਂ ਪਤਾ, ਪਰ ਜਦੋਂ ਤੁਸੀਂ ਨਹੀਂ ਪੁੱਛਦੇ ਤਾਂ ਫਿਰ ਮੈਨੂੰ ਪਤਾ ਹੁੰਦਾ ਵੀ ਕਵਿਤਾ ਕੀ ਆ। ਕਵਿਤਾ ਇੱਕ ਅਹਿਸਾਸ ਦਾ ਨਾਂ ਆ। ਕਵਿਤਾ ਦਰਅਸਲ ਕੀ ਆ ਕਿ ਕਵਿਤਾ ਨਾ ਜਿਹੜੀ ਹੁੰਦੀ ਆ, ਇਹ ਰੂਹ ਦਾ ਅਨੁਵਾਦ ਆ, ਉਹ ਕਵਿਤਾ ਹੁੰਦੀ ਆ।
ਥੋੜ੍ਹੀ ਜਿਹੀ ਕਹਾਣੀ ਬਾਰੇ ਵੀ ਗੱਲ, ਅੱਜ ਦੀ ਕਹਾਣੀ ਕਿਵੇਂ ਦੀ ਹੈ?
ਅੱਜ ਦੀ ਕਹਾਣੀ ਇਹ ਆ ਕਿ ਕਹਾਣੀ ਨਾ ਬਹੁਤੀ ਬਹੁਤੀ ਤਾਂ ਹੈ ਨਾ ਫਾਰਮੂਲਾ ਟਾਈਪ ਆ, ਇੱਕ ਚੌਕਠੇ ਵਿੱਚ ਲਿਖੀ ਜਾ ਰਹੀ ਆ। ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਆਪਣੇ ਨੂੰ ਬਹੁਤ ਵੱਡਾ ਕੋਈ ਨਾਵਲਿਸਟ ਗਿਣ ਰਿਹਾ, ਸ਼ਾਇਦ ਤੁਹਾਡੇ ਸ਼ਹਿਰ 'ਚ ਹੀ ਆ। ਉਹ ਖਹਿੜਾ ਨਹੀਂ ਛੱਡਦਾ, ਪਿੰਡ 'ਚ ਹੀ ਤੁਰਿਆ ਫਿਰਦਾ ਵਾ। ਉਹਨੂੰ ਇਹ ਨਹੀਂ ਪਤਾ ਵੀ ਕਹਾਣੀ ਹੁਣ ਕਿੱਥੇ ਚੱਲੀ ਆ। ਕਹਾਣੀ ਇਹ ਨਹੀਂ ਹੁੰਦੀ ਕੋਈ ਮਤਲਬ ਗੱਲ ਬਾਤ ਕਿਸੇ ਕੀ ਵਾਪਰਿਆ, ਕੀ ਹੋਇਆ, ਕੀ ਇਹ ਨਹੀਂ। ਤੁਸੀਂ ਉਹ ਤਾਂ ਇੱਕ ਤਾਂ ਹੁੰਦਾ ਸਿਧਾਂਤ, ਇੱਕ ਹੁੰਦਾ ਤੁਸੀਂ ਕਿਵੇਂ ਦੇਖਦੇ ਹੋ ਅੱਖ ਨੂੰ। ਗੱਲ ਇਹ ਹੈ ਕਿ ਤੁਸੀਂ ਜਿਹੜੀ ਕਹਾਣੀ ਲਿਖੀ ਜਾ ਰਹੀ ਆ, ਉਹ ਕਿ ਨਜ਼ਰੀਏ ਨੂੰ ਜਿਹੜਾ ਹੁੰਦਾ, ਤੁਸੀਂ ਨਜ਼ਰ ਨੂੰ ਨਜ਼ਰੀਏ 'ਚ ਬਦਲ ਕੇ ਲਿਖਣਾ ਹੁੰਦਾ। ਅਤੇ ਇਸ ਕਰਕੇ ਬਹੁਤ ਜਿਹੜੀ ਹੈਗੀ ਹੈ ਨਾ, ਜਿਹੜੇ ਮਨੁੱਖੀ ਜਿਹੜੇ ਰਿਸ਼ਤੇ ਨੇ, ਉਹਨਾਂ ਨੂੰ ਘੋਖਣਾ ਬਹੁਤ ਜ਼ਰੂਰੀ ਆ। ਜਿਵੇਂ ਦਰਅਸਲ ਦੱਸਿਆ ਕਿ ਜ਼ਿੰਦਗੀ ਹੈ, ਅਸੀਂ ਪੈਦਾ ਤਾਂ ਹੋ ਗਏ ਐਡਮ ਈਵ ਤੋਂ ਬਾਅਦ, ਅਸੀਂ ਜਿਹੜਾ ਉਹਦਾ ਪਰਿਵਾਰ ਸੀ ਆਦਮ ਬਾਬੇ ਤੇ ਆਦਮ ਦਾ ਥੋੜਾ ਵਰਜਿਤ ਫਲ ਚੱਖਣ ਤੋਂ ਬਾਅਦ ਉਹਨੂੰ ਧਰਤੀ 'ਤੇ ਸੁੱਟ ਦਿੱਤਾ ਗਿਆ। ਪਰ ਹੁਣ ਉਹ ਜਿਹੜਾ ਆਦਮ ਤੇ ਮਾਈ ਹਵਾ ਤੇ ਬਾਬਾ ਆਦਮ, ਅਸੀਂ ਹੀ ਉਸਦੀ ਔਲਾਦ ਹਾਂ ਤੇ ਅਸੀਂ ਅੱਗੇ ਅੱਗੇ ਕਿਵੇਂ ਵਿਸਤਾਰਿਤ ਗਏ ਹਾਂ। ਬਰਤੌਲਟ ਬ੍ਰੈਖਤ ਆ, ਹੈ ਤਾਂ ਉਹ ਨਾਟਕਕਾਰ, ਲੇਕਿਨ ਕਵਿਤਾ ਵੀ ਲਿਖਦਾ ਸੀ। ਉਹ ਕਹਿੰਦਾ ਕਿ ਜਿਹੜਾ ਜਿਉਣ ਦੀ ਖਾਤਰ ਖਾਣਾ ਖਾਣਾ ਬਹੁਤ ਜ਼ਰੂਰੀ ਆ, ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਜੇ ਅਸੀਂ ਖਾ ਲਿਆ ਉਹ ਜਿਉਂ ਵੀ ਲਿਆ। ਜਿਉਣ ਦੀ ਖਾਤਰ ਹੋਰ ਬਹੁਤ ਕੁਝ ਜ਼ਰੂਰੀ ਹੁੰਦਾ। ਜਿਹੜੀ ਜ਼ਿੰਦਗੀ ਵਿੱਚ ਤੁਸੀਂ ਜਿਉਂ ਕਿਵੇਂ ਰਹੇ ਹੋ, ਤੁਹਾਡੇ ਵਿੱਚ ਵਗਦੀ ਨਦੀ ਵਰਗੇ ਵਹਿਣ ਵੀ, ਜਿਵੇਂ ਕਵਿਤਾ ਦੇ ਖਿਆਲ ਵੀ ਹੁੰਦੇ ਨੇ, ਉਹਨੂੰ ਤੁਸੀਂ ਸ਼ਬਦਾਂ 'ਚ ਕਿਵੇਂ ਢਾਲਣਾ, ਉਹ ਤੁਹਾਡੀ ਆਪਣੀ ਜਿਹੜੀ ਹੁੰਦੀ ਆ, ਉਹ ਕ੍ਰੀਏਟੀਵਿਟੀ 'ਤੇ ਡਿਪੈਂਡ ਕਰਦੀ ਹੈ।
ਸੋ ਮੇਰਾ ਅੰਤਮ ਸਵਾਲ ਆ ਜੀ, ਜੋ ਤੁਹਾਨੂੰ ਮਾਨ ਸਨਮਾਨ ਮਿਲੇ ਨੇ ਉਹਨਾਂ ਬਾਰੇ ਥੋੜ੍ਹੀ ਜਿਹੀ ਗੱਲ ਕਰ ਲਓ।
ਮਾਨ ਸਨਮਾਨ ਹੁਣ ਪਤਾ ਨਹੀਂ ਕਿੰਨੇ ਕੁ ਨੇ, ਹੁਣ ਇੰਨੇ ਗਿਣੇ ਨਹੀਂ ਜਾ ਸਕਦੇ। ਤੇ ਪਿੱਛੇ ਜਿਹੇ ਮੈਨੂੰ ਸਨਮਾਨ ਮਿਲਿਆ ਆਪਣੇ ਪਰਮਿੰਦਰ ਜੀ, ਬਹੁਤ ਵੱਡੇ ਸ਼ਾਇਰ ਹੋਏ ਨੇ, ਉਹਦੀ ਯਾਦ ਵਿੱਚ ਮੈਨੂੰ ਪਰਮਿੰਦਰ ਜੀ ਯਾਦਗਾਰੀ ਪੁਰਸਕਾਰ ਮਿਲਿਆ। ਫਿਰ ਪ੍ਰੀਤ ਲੜੀ ਯਾਦਗਾਰੀ ਪੁਰਸਕਾਰ ਮੈਨੂੰ ਮਿਲਿਆ ਆਪਣੇ ਅੰਮ੍ਰਿਤਸਰ ਤੋਂ, ਜਿੱਥੋਂ ਆਪਣੇ ਕਿਹੜੇ ਵੱਡੇ ਕਵੀ ਹੋਏ ਸੀਗੇ ਨਾ, ਰਾਈਟਰ, ਉੱਥੇ ਰਹਿੰਦੇ ਸੀ, ਉੱਥੋਂ ਮੈਨੂੰ ਸਨਮਾਨ ਮਿਲਿਆ। ਤੇ ਅਨੇਕਾਂ ਹੀ ਸਨਮਾਨ ਨੇ, ਆਪਣਾ ਹਰੀ ਸਿੰਘ ਦਿਲਬਰ ਸਨਮਾਨ ਮੈਨੂੰ ਮਿਲਿਆ, ਹਾਂਜੀ। ਤੇ ਭਦੌੜ ਤੋਂ ਬੀਬੀ ਬਸੰਤ ਕੌਰ ਨੂੰ ਯਾਦਗਾਰੀ ਸਨਮਾਨ ਮਿਲਿਆ। ਹੋਰ ਕਿੰਨੇ ਹੀ ਨਾਟਕ ਨੇ ਹੁਣ ਇਨਾਮ ਸਨਮਾਨ ਮਿਲੇ ਨੇ, ਜਿਹੜੇ ਕਿ ਮੈਨੂੰ ਇਹ ਗਿਣੇ ਤਾਂ ਨਹੀਂ ਜਾ ਸਕਦੇ, ਪਰ ਬਹੁਤ ਨੇ। ਜਿਵੇਂ ਵੀ ਕਿਸੇ ਨੇ ਮੈਨੂੰ ਸਮਝਿਆ। ਚਲੋ ਇਹ ਆ ਕਿ ਜ਼ਰੂਰੀ ਨਹੀਂ ਹੁੰਦਾ। ਇੱਕ ਇਹ ਗੱਲ ਪੱਕੀ ਆ, ਅੱਜ ਕੱਲ੍ਹ ਨਾ ਚੂਹਾ ਦੌੜ ਬਹੁਤ ਲੱਗੀ ਹੋਈ ਆ ਇਨਾਮ ਪ੍ਰਾਪਤ ਕਰਨ ਦੀ ਖਾਤਰ। ਇੰਨੀਆਂ ਮਤਲਬ ਜੁਗਾੜਬੰਦੀਆਂ ਚੱਲਦੀਆਂ ਨੇ ਤੇ ਮੈਨੂੰ ਉਹਨਾਂ ਤੋਂ ਇੰਨੀ ਕੋਫਤ ਆਉਂਦੀ ਆ ਕਿ ਰਹੇ ਰੱਬ ਦਾ ਨਾਂ। ਕਿ ਇਹ ਗੱਲ ਆ ਕਿ ਮੈਨੂੰ ਕਿਸੇ ਨੇ ਚੁਣ ਲਿਆ ਤਾਂ ਚੁਣ ਲਿਆ, ਵਧੀਆ ਗੱਲ ਆ। ਹਾਲਾਂਕਿ ਜਗਰਾਉਂ ਵਾਲਿਆਂ ਨੇ ਵੀ ਮੈਨੂੰ ਪੁਰਸਕਾਰ ਦਿੱਤਾ, ਮੈਨੂੰ ਬਣਾ, ਮੈਂ ਕਦੇ ਇਹ ਜੁਗਾੜਬੰਦੀ 'ਚ ਨਹੀਂ ਪੈਂਦਾ। ਹਾਂ, ਮੈਨੂੰ ਇਹ ਆ, ਮੈਨੂੰ ਆਪਣੀ ਰੂਹ ਦਾ ਰੱਜ ਇਹ ਆ ਕਿ ਬਸ ਲਿਖ ਲੈਣਾ, ਬਸ ਠੀਕ ਆ।
ਜੀ, ਬਸ ਮੈਂ ਢਿੱਲੋਂ ਸਾਹਿਬ, ਤੁਹਾਡੀ ਇੱਕ ਕਵਿਤਾ, ਬੜੀ ਖੂਬਸੂਰਤ ਕਵਿਤਾ, ਬਾਜ਼ਾਰ ਗਜ਼ਨੀ ਦਾ, ਇਹ ਮੇਰੀ ਇੱਛਾ ਕਿ ਦਰਸ਼ਕਾਂ ਨਾਲ ਉਹ ਸਾਂਝੀ ਕੀਤੀ ਜਾਵੇ ਕਵਿਤਾ।
ਇਸ ਤੋਂ ਪਹਿਲਾਂ ਕਿ ਮੈਂ ਨਜ਼ਮ ਸੁਣਾਵਾਂ, ਥੋੜ੍ਹਾ ਜਿਹਾ ਦੋ ਤਿੰਨ ਲਾਈਨਾਂ 'ਚ ਉਹਦਾ ਪਿਛੋਕੜ ਜ਼ਰੂਰ ਦੱਸ ਦਿੰਦਾ। ਗਜ਼ਨਵੀ ਤੇ ਅਬਦਾਲੀ ਆਪਣੇ ਨਾ ਜਦੋਂ ਹਮਲੇ ਕਰਦੇ ਸੀਗੇ, ਲੁੱਟ ਖਸੁੱਟ ਕਰਨ ਤੋਂ ਬਾਅਦ ਉੱਥੇ ਧੀਆਂ ਭੈਣਾਂ ਨੂੰ ਵੀ ਲੁੱਟ ਕੇ ਲੈ ਜਾਂਦੇ ਹੁੰਦੇ ਸੀ। ਫਿਰ ਉੱਥੇ ਜਾ ਕੇ ਗਜ਼ਨੀ ਦੇ ਬਾਜ਼ਾਰ ਵਿੱਚ ਉਹਨਾਂ ਦੀ ਨਿਲਾਮੀ ਕਰਦੇ ਸੀ, ਅਹਿਲਕਾਰਾਂ ਨੂੰ ਵੇਚਦੇ ਸੀਗੇ। ਹਾਂਜੀ, ਤੇ ਉੱਥੇ ਮੈਂ ਹੁਣ ਇਹ ਸਮਝਦਾ ਕਿ ਉਹ ਜਿਹੜੇ ਜਾਂਦੀਆਂ ਸੀ ਨਾ ਬੀਬੀਆਂ, ਉਹਨਾਂ ਦਾ ਨਾਂ ਰੱਖਦੇ ਹੁਸਨੇ ਹਿੰਦ, ਹੁਸਨੇ ਹਿੰਦ ਕਹਿ ਕੇ ਉਹਨਾਂ ਦੀ ਨਾ ਬੋਲੀ ਲਾਉਂਦੇ ਹੁੰਦੇ ਸੀਗੇ। ਤੇ ਉਹ ਮੈਂ ਸਮਝਦਾ ਕਿ ਉਹ ਜਿਹੜੇ ਹੁਸਨੇ ਹਿੰਦ ਗਜ਼ਨੀ ਦਾ ਬਾਜ਼ਾਰ ਸੀ, ਉਹ ਨਿਰਾ ਉੱਥੇ ਹੀ ਨਹੀਂ ਹੈ। ਉਹ ਹੁਣ ਇੱਥੇ ਸਾਡੇ ਭਾਰਤ ਵਰਸ਼ ਵਿੱਚ ਵੀ ਥਾਂ ਥਾਂ ਗਜ਼ਨੀ ਬਾਜ਼ਾਰ ਵੱਖ ਵੱਖ ਸੰਸਥਾਵਾਂ ਵਿੱਚ ਖੁੱਲ੍ਹ ਚੁੱਕੇ ਨੇ। ਉਹ ਮਤਲਬ ਉਸੇ ਗਜ਼ਨੀ ਦੇ ਬਾਜ਼ਾਰ ਨੂੰ ਮੈਂ ਆਪਣੇ ਢੰਗ ਨਾਲ ਕੰਸੈਪਚੁਅਲਾਈਜ਼ ਕੀਤਾ। ਨਜ਼ਮ ਦਾ ਨਾਂ ਹੈ ਜੀ ਬਾਜ਼ਾਰ ਗਜ਼ਨੀ ਦਾ। ਹੁਣ ਗਜ਼ਨਵੀ ਅਤੇ ਅਬਦਾਲੀ ਗਜ਼ਨੀ ਦੇ ਬਾਜ਼ਾਰ 'ਚ ਹੁਸਨੇ ਹਿੰਦ ਦੀ ਬੋਲੀ ਨਹੀਂ ਲਗਾਉਂਦੇ ਤੇ ਨਾ ਹੀ ਆਪਣੇ ਅਮੀਰਾਂ, ਵਜ਼ੀਰਾਂ ਤੇ ਅਹਿਲਕਾਰਾਂ ਨੂੰ ਵੰਡਦੇ ਨੇ ਸਹਿਮੇ ਹੋਏ ਬੁੱਤਾਂ ਦੇ ਤੋਹਫ਼ੇ। ਉਸ ਵੇਲੇ ਸ਼ਰਮ ਨਾਲ ਸਿਰ ਝੁਕਦਾ ਹੀ ਨਹੀਂ, ਸਿਰ ਚਕਰਾਉਂਦਾ ਵੀ ਹੈ, ਜਦੋਂ ਦੇਖਦਾ ਹਾਂ ਇੱਥੇ ਵੀ ਖੁੱਲ੍ਹ ਗਏ ਨੇ ਗਜ਼ਨੀ ਦੇ ਬਾਜ਼ਾਰ। ਇਹ ਵੱਡੇ ਦਫ਼ਤਰ ਦਾ ਵੱਡਾ ਸਾਹਿਬ, ਵੱਡੇ ਦਫ਼ਤਰ ਦਾ ਵੱਡਾ ਸਾਹਿਬ ਜਦ ਆਪਣੀ ਜਾਪਾਨੀ ਗੁੱਡੀ ਵਰਗੀ ਸਟੈਨੋ ਨੂੰ ਆਊਟਸਟੈਂਡਿੰਗ ACR ਲਿਖਣ ਲਈ ਖਸਿਆਨਾ ਹਾਸਾ ਹੱਸਦਾ ਹੈ, ਤਾਂ ਸਟੈਨੋ ਦਾ ਹੱਥ ਟੇਬਲ ਤੇ ਪਏ ਪੇਪਰ ਵੇਟ ਵੱਲ ਕਦੇ ਅੱਗੇ ਵਧਦਾ ਹੈ, ਕਦੇ ਪਿਛਾਂਹ ਮੁੜਦਾ ਹੈ, ਤਾਂ ਮੈਨੂੰ ਲੱਗਿਆ ਗਜ਼ਨੀ ਦਾ ਬਾਜ਼ਾਰ ਤਾਂ ਇੱਥੇ ਵੀ ਹੈ। ਵਿਸ਼ਵ ਵਿਦਿਆਲੇ ਦਾ ਕੋਕਾ ਪੰਡਤ ਜਦ ਆਪਣੀ ਖੁਜਾਰਥਣ ਤੋਂ ਵਾਇਵਾ ਤੋਂ ਪਹਿਲਾਂ ਸਿੱਕੇਬੰਦ ਡੀਲ ਕਰਦਾ ਹੈ, ਤਾਂ ਥੀਸਿਸ ਦਾ ਵਰਕਾ ਵਰਕਾ ਮੁਫਲਸੀ ਦੇ ਖਾਰੇ ਹੰਝੂਆਂ 'ਚ ਭਿੱਜਦਾ ਹੈ, ਤਾਂ ਮੈਨੂੰ ਲੱਗਿਆ ਗਜ਼ਨੀ ਦਾ ਬਾਜ਼ਾਰ ਤਾਂ ਇੱਥੇ ਵੀ ਹੈ। ਚੋਗਾ ਚੁਗਾਉਣ ਦੇ ਬਹਾਨੇ ਜਦ ਕੋਈ ਸ਼ਾਤਰ ਗੋਲਾ ਕਬੂਤਰ ਕੰਬਦੀ ਕੰਬਦੀ ਘੁੱਗੀ ਨੂੰ ਬਾਜ਼ ਦੇ ਪੰਜੇ 'ਚ ਫਸਾਉਂਦਾ ਹੈ, ਤਾਂ ਮੈਨੂੰ ਲੱਗਿਆ ਗਜ਼ਨੀ ਦਾ ਬਾਜ਼ਾਰ ਤਾਂ ਇੱਥੇ ਵੀ ਹੈ। ਗਜ਼ਲ ਦੇ ਮਤਲੇ ਵਰਗੀ ਸ਼ਾਇਰਾ, ਗਜ਼ਲ ਦੇ ਮਤਲੇ ਵਰਗੀ ਸ਼ਾਇਰਾ ਗਜ਼ਲ ਦੀ ਸੋਧ ਸੁਧਾਈ ਲਈ ਜਦ ਉਸਤਾਦ ਦੇ ਹੁਜਰੇ 'ਚ ਜਾਂਦੀ ਹੈ, ਤਾਂ ਮਕਤੇ ਤੱਕ ਪਹੁੰਚਣ ਤੋਂ ਪਹਿਲਾਂ ਹੀ ਕਾਫੀਏ ਰਦੀਫ ਦਾ ਅਲਜਬਰਾ ਸਮਝਾਉਣ ਸਮੇਂ ਉਸਤਾਦ ਗੂੰਗੀ ਬਹਿਰ ਦੀ ਲਹਿਰ ਮੰਗਦਾ ਹੈ, ਤਾਂ ਮੈਨੂੰ ਲੱਗਿਆ ਗਜ਼ਨੀ ਦਾ ਬਾਜ਼ਾਰ ਤਾਂ ਇੱਥੇ ਵੀ ਹੈ।
ਹੁਣ ਤਾਂ ਲਿਆ ਜਾਵੇਗਾ ਬਦਲਾ ਘੋੜਿਆਂ ਦੀਆਂ ਪਿੱਠਾਂ ਤੇ ਲਿਖੇ ਮਜਬੂਰ ਇਤਿਹਾਸ ਦਾ, ਜਦ ਤਾਂਬੇ ਰੰਗੀਆਂ ਨਜ਼ਰਾਂ ਦਾ ਨੇਜ਼ਾ ਹਾਬੜੀ ਅੱਖ ਦੇ ਟੀਰ 'ਚ ਵੱਜੇਗਾ, ਤਾਂਹੀਓਂ ਗੈਰਤ ਦੀ ਗੁਰਜ਼ ਦਾ ਡੰਕਾ ਗਜ਼ਨੀ ਦੇ ਬਾਜ਼ਾਰ 'ਚ ਵੱਜੇਗਾ।
ਕਿਆ ਬਾਤ ਹੈ।
ਇੱਕ ਹੋਰ ਨਜ਼ਮ ਸੁਣਾ ਦਿੰਦਾ ਜੀ, ਉਸ ਦਾ ਨਾਂ ਹੈ ਜੁਗਨੂ। ਮੇਰੇ ਗਰਾਂ ਤੇ ਕਿਸੇ ਦੇਵਤੇ ਦੀ ਕਰੋਪੀ ਹੈ, ਇੱਥੇ ਕਿੱਕਰਾਂ ਨੂੰ ਫੁੱਲ ਨਹੀਂ ਲੱਗਦੇ, ਹਰ ਗੰਦਲ ਨੂੰ ਤੇਲਾ ਖਾਵੇ। ਜੋ ਹਰਨੋਟਾ ਚੁੰਗਲੀਆਂ ਭਰਦਾ, ਜੇ ਹਰਨੋਟਾ ਚੁੰਗਲੀ ਭਰਦਾ, ਜੰਗਲੀ ਬਾਘ ਖਾਣ ਨੂੰ ਆਵੇ। ਇਹਦਿਆਂ ਖੂਹਾਂ ਦੇ ਵਿੱਚ ਕੂੜੇ, ਕਿੱਥੇ ਕੋਈ ਪਿਆਸ ਬੁਝਾਵੇ। ਤੜਪ ਤੜਪ ਕੇ ਜਾ ਡਿੱਗਿਆ ਮੈਂ ਆਪਣੇ ਇੱਕ ਮਹਿਰਮ ਦੇ ਕਲਾਵੇ। ਬੰਦਾ ਬੜਾ ਦਿਆਲੂ ਸੀ ਉਹ, ਕੱਚਾ ਪਾਰਾ ਮੂੰਹ ਨੂੰ ਲਾਵੇ। ਇਸ ਗਰਾਂ ਦੀ ਦਲਦਲ ਅੰਦਰ ਚੰਦਨ ਰੁੱਖ ਜੇ ਮਹਿਕ ਲੁਟਾਵੇ, ਗਜ਼ਲਾਂ ਵਾਂਗੂੰ ਹਉਕੇ ਭਰਦੀ ਕੋਈ ਗਲੋ ਗਲੇ ਲੱਗ ਜਾਵੇ, ਤਾਂ ਇਸ ਗਰਾਂ ਦੇ ਹਰ ਧਤੂਰੇ ਨੂੰ ਸੱਤੀਂ ਕੱਪਣੀ ਅੱਗ ਲੱਗ ਜਾਵੇ। ਹੁਣ ਇੱਕ ਜੁਗਨੂ ਜਾਗ ਪਿਆ ਹੈ, ਹੁਣ ਇੱਕ ਜੁਗਨੂ ਜਾਗ ਪਿਆ ਹੈ, ਜੋ ਚਾਨਣ ਦੀਆਂ ਬਾਤਾਂ ਪਾਵੇ, ਕਾਲੀ ਰਾਤ ਹੁੰਗਾਰਾ ਭਰਦੀ, ਸੂਹਾ ਸੂਰਜ ਚੜ੍ਹਦਾ ਆਵੇ।
ਕਿਆ ਬਾਤ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਕਮਾਲ ਦੀਆਂ ਕਵਿਤਾਵਾਂ ਸਾਡੇ ਦਰਸ਼ਕਾਂ ਨੂੰ ਵੀ ਚੰਗੀਆਂ ਲੱਗੀਆਂ ਹੋਣ। ਬਹੁਤ ਬਹੁਤ ਧੰਨਵਾਦ।